ਕੱਲੇ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ ਕਿਉਂ ਹੋ ਰਿਹਾ? ਹਾਲਾਂਕਿ ਉਹਨਾਂ ਨੇ ਅਜੇ ਤੱਕ ਕਾਰਜ ਸ਼ੁਰੂ ਵੀ ਨਹੀਂ ਕੀਤੇ, ਹਜੇ ਤਾਂ ਉਹਨਾਂ ਨੂੰ ਜਥੇਦਾਰ ਥਾਪਿਆ ਵਾ, ਇਹ ਤਾਂ ਜਥੇਦਾਰ ਬਣੇ ਨਹੀਂ ਅਜੇ ਤਾਂ, ਤੇ ਐਡੇ ਵੱਡੇ ਪੱਧਰ ਤੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਕਿੱਡੇ ਕਿੱਡੇ ਵੱਡੇ ਸ਼ਬਦ ਵਰਤੇ ਜਾ ਰਹੇ ਉਹਨਾਂ ਦੇ ਬਾਬਤ। ਉਹਨਾਂ ਨੇ ਐਸਾ ਕੀ ਕਰ ਦਿੱਤਾ ਵਾ, ਕਿਉਂ ਉਹਨਾਂ ਦਾ ਹੀ ਵਿਰੋਧ ਹੋ ਰਿਹਾ ਵਾ? ਤੁਹਾਨੂੰ ਇੱਕ ਛੋਟੀ ਜਿਹੀ ਝਲਕੀ ਦੱਸਦਾ, ਵੀਡੀਓ ਸੁਣਿਓ, ਉਸ ਤੋਂ ਬਾਅਦ ਵਿਸਥਾਰ ਸਹਿਤ ਗੱਲ ਕਰਾਂਗੇ। ਸੁਣਿਓ ਵੀਡੀਓ।
ਗੁਰੂ ਦੇ ਹੁਕਮ ਅਨੁਸਾਰ ਚੱਲ ਰਹੀਆਂ ਨੇ। ਜੇ ਅਸੀਂ ਸੱਚੇ ਪਾਤਸ਼ਾਹ ਦੇ ਸਿਧਾਂਤ ਤੇ ਪਹਿਰਾ ਨਾ ਦਿੱਤਾ, ਆਉਣ ਵਾਲੇ ਸਮੇਂ 'ਚ ਤੁਹਾਡੀ ਬਾਣੀ ਬਦਲੀ ਜਾਣੀ ਹੈ, ਤੁਹਾਡਾ ਪਹਿਰਾਵਾ ਬਦਲਿਆ ਜਾਣਾ ਹੈ, ਤੁਹਾਡੀਆਂ ਪੱਗਾਂ ਬਦਲੀਆਂ ਜਾਣੀਆਂ, ਤੁਹਾਡੀਆਂ ਦਾੜ੍ਹੀਆਂ ਬਦਲੀਆਂ ਜਾਣੀਆਂ। ਜਿਹੜੀਆਂ ਤਾਕਤਾਂ ਬਾਹਰੀ ਅੰਦਰੂਨੀ ਮਿਸ਼ਨਰੀਆਂ ਦੇ ਰੂਪ 'ਚ, ਦਸਮ ਗ੍ਰੰਥ ਪਾਤਸ਼ਾਹ ਦੇ ਵਿਰੋਧੀਆਂ ਦੇ ਰੂਪ 'ਚ ਤੁਹਾਡੇ ਤੇ ਹਮਲੀਆਂ ਕਰਦੀਆਂ ਰਹੀਆਂ, ਉਹਨਾਂ ਦਾ ਜਥੇਦਾਰ ਲਿਆ ਕੇ ਠੋਕਤਾ ਉਹਨਾਂ ਨੇ। ਲੈ ਵੀ ਜਿਹੜਾ ਬੁਲਾਰਾ ਸੀ ਬਾਦਲ ਕਹਿੰਦਾ, ਉਹ ਜਥੇਦਾਰ ਹੀ ਲਾਤਾ।
ਸੁਣਿਆ ਤੁਸੀਂ? ਇਹ ਬੰਦਾ, ਇਹ ਪੱਤਰਕਾਰ ਆ, ਇਹਦਾ ਨਾਂ ਜਸਵੀਰ ਸਿੰਘ ਹੈ। ਇਹ ਕਿੱਡੇ ਕਿੱਡੇ ਵੱਡੇ ਸ਼ਬਦ ਵਰਤ ਰਿਹਾ ਵਾ ਵੀ ਤੁਹਾਡੀ ਬਾਣੀ ਬਦਲੀ ਜਾਵੇਗੀ, ਹੈਂ, ਤੁਹਾਡਾ ਪਹਿਰਾਵਾ ਬਦਲਿਆ ਜਾਵੇਗਾ, ਤੁਹਾਡੀਆਂ ਦਾੜ੍ਹੀਆਂ ਬਦਲੀਆਂ। ਅਜੇ ਤਾਂ ਉਹਨਾਂ ਨੇ ਕਾਰਜ ਸ਼ੁਰੂ ਵੀ ਨਹੀਂ ਕੀਤਾ, ਤੁਸੀਂ ਪਹਿਲਾਂ ਕਿੱਦਾਂ ਅੰਦਾਜ਼ਾ ਲਗਾ ਲਿਆ ਬਈ? ਅਜੇ ਤਾਂ ਕਾਰਜ ਸ਼ੁਰੂ ਹੋਇਆ ਨਹੀਂ। ਤੁਸੀਂ ਕੋਈ ਕਾਰਜ ਦੇਖਿਆ ਉਹਨਾਂ ਦਾ? ਤੁਹਾਨੂੰ ਕਿਹੜੀ ਐਸੀ ਗੱਲ ਲੱਗੀ ਪਈ ਵੀ ਉਹ ਬੰਦਾ ਦਾੜ੍ਹੀਆਂ ਬਦਲ ਦੇਗਾ? ਕਿ ਮਤਲਬ ਆਹ ਦਾੜ੍ਹੀਆਂ ਨੂੰ ਬਦਲ ਕੇ ਕੀ ਕਰ ਦੇਗਾ? ਉਹ ਕਟਾਉਣ ਵੱਲੋਂ ਕਹੇਗਾ ਵੀ ਦਾੜ੍ਹੀਆਂ ਕਟਾ ਲਓ? ਗਿਆਨੀ ਕੁਲਦੀਪ ਸਿੰਘ ਗੜਗੱਜ ਦਾੜ੍ਹੀਆਂ ਕਟਾਉਣ ਵੱਲੋਂ ਕਹਿਣਗੇ? ਪੱਗਾਂ ਬਦਲ ਕੇ ਕੀ ਕਰਾਏਗਾ ਉਹ? ਟੋਪੀਆਂ ਪਿਆ ਪਵਾਉਣਗੇ ਵੀ ਨਹੀਂ ਨਹੀਂ ਹੁਣ ਅੱਜ ਤੋਂ ਬਾਅਦ ਸਿੱਖੋ ਤੁਸੀਂ ਟੋਪੀਆਂ ਪਾਓਗੇ? ਇਹ ਕੋਈ ਗੱਲ ਹੈ ਕਰਨ ਵਾਲੀ ਕੋਈ ਤੁਹਾਡੀ? ਪੱਤਰਕਾਰ ਹੋ, ਕੋਈ ਚੱਜ ਦੀ ਗੱਲ ਕਰਿਆ ਕਰੋ। ਅਸਲ ਦੇ ਵਿੱਚ ਗੱਲ ਕੀ ਹੈ? ਤੁਹਾਡੇ ਮਨ 'ਚ ਅਸਲ ਦੇ ਵਿੱਚ ਜ਼ਹਿਰ ਭਰਿਆ ਹੈ। ਜਿੰਨਾ ਜ਼ਹਿਰ ਤੁਹਾਡੇ ਮਨ ਦੇ ਵਿੱਚ ਭਰਿਆ ਹੋਇਆ ਨਾ, ਉਹ ਕਿਸੇ ਦੇ ਮਨ 'ਚ ਨਹੀਂ। ਕਾਰਨ ਕੀ ਹੈ? ਕਿਉਂਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹ ਸਿੱਖ ਮਿਸ਼ਨਰੀ ਕਾਲਜ ਦੇ ਪੜ੍ਹੇ ਹੋਏ ਨੇ। ਬਸ ਗੱਲ ਇੰਨੀ ਕੁ ਹੈ ਬਸ ਵੀ ਤੁਹਾਡੇ ਪੱਗਾਂ ਬਦਲੀ ਜਾਣਗੀਆਂ, ਬਾਣੀ ਬਦਲੀ ਜਾਵੇ। ਕਿਹੜੀ ਬਾਣੀ ਬਦਲ ਦੇਣਗੇ ਉਹ? ਕੀ ਬਦਲ ਦੇਣਗੇ ਉਹ? ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਬਦਲ ਕੇ ਕੀ ਕਰ ਦੇਣਗੇ? ਹੱਦ ਹੋ ਗਈ, ਕੋਈ ਬੋਲਣ ਲੱਗਿਆ ਕੋਈ ਸੋਚ ਲਿਆ ਕਰੋ। ਅਜੇ ਤਾਂ ਕਾਰਜ ਸ਼ੁਰੂ ਨਹੀਂ ਹੋਏ, ਅਜੇ ਤਾਂ ਉਹਨਾਂ ਨੇ ਕੰਮ, ਅਜੇ ਤਾਂ ਉਹਨਾਂ ਨੂੰ ਜਥੇਦਾਰ ਐਲਾਨਿਆ ਸੀ ਤੇ ਥਾਪਿਆ ਹੋਇਆ। ਅੱਜ ਅੱਜ ਸਵੇਰੇ ਉਹਨਾਂ ਨੂੰ ਥਾਪ ਦਿੱਤਾ ਵਾ, ਉਹਨਾਂ ਨੂੰ ਜਥੇਦਾਰੀ ਮਿਲ ਗਈ ਅੱਜ ਸਵੇਰੇ। ਤੁਸੀਂ ਪਹਿਲਾਂ ਹੀ ਰੌਲਾ ਪਾਈ ਜਾਂਦੇ ਹੋ। ਹਾਲਾਂਕਿ ਜਿੰਨਿਆਂ ਨੇ ਵੀ ਗੱਲ ਕੀਤੀ ਆ, ਗੱਲ ਇਹ ਕੀਤੀ ਆ ਵੀ ਜਿਹੜਾ ਜਥੇਦਾਰੀ ਬਦਲਣ ਦਾ ਸਿਸਟਮ ਆ ਨਾ, ਉਹ ਸਹੀ ਨਹੀਂ ਆ। ਬਸ ਇੰਨੀ ਕੁ ਗੱਲ ਹੋਈ ਆ ਨਾ ਵੀ ਤੁਹਾਡਾ ਜਥੇਦਾਰੀ ਬਦਲਣ ਦਾ ਸਿਸਟਮ ਸਹੀ ਨਹੀਂ ਆ, ਉਹਨੂੰ ਸਹੀ ਕਰੋ, ਵੀ ਇਦਾਂ ਜਥੇਦਾਰ ਨਹੀਂ ਬਦਲਿਆ ਜਾ ਸਕਦਾ। ਪਰ ਤੁਸੀਂ ਤਾਂ ਨਿੱਜੀ ਵਿਰੋਧ ਕਰਨ ਲੱਗ ਪਏ ਹੋ। ਅਸਲ ਦੇ ਵਿੱਚ ਤੁਹਾਨੂੰ ਗਿਆਨੀ ਕੁਲਦੀਪ ਸਿੰਘ ਗੜਗੱਜ ਨਹੀਂ ਚੁੱਭ ਰਿਹਾ, ਤੁਹਾਨੂੰ ਕੀ ਚੁੱਭ ਰਿਹਾ? ਸਿੱਖ ਰਹਿਤ ਮਰਿਆਦਾ ਜੋ ਅਕਾਲ ਤਖਤ ਤੋਂ ਲਾਗੂ ਹੈ। ਇਹਨਾਂ ਬੰਦਿਆਂ ਨੂੰ ਕੇਵਲ ਤੇ ਕੇਵਲ ਰਹਿਤ ਮਰਿਆਦਾ ਚੁੱਭ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਕਾਲ ਤਖਤ ਤੋਂ ਅਸੀਂ ਆਪਣੀ ਮਰਿਆਦਾ ਲਾਗੂ ਕਰਵਾਈਏ। ਕਰਾਓ ਤਾਂ ਸਹੀ, ਕਿਹੜੀ ਕਰਾਓ? ਸਭ ਤੋਂ ਪਹਿਲੀ ਗੱਲ ਇਹ ਆ, ਮੇਰੇ ਪੱਤਰਕਾਰ ਨਾਲ ਸਿੱਧੀ ਗੱਲਬਾਤ, ਕਿਹੜੀ ਮਰਿਆਦਾ ਲਾਗੂ ਕਰਾਓਗੇ ਤੁਸੀਂ, ਕਿਹਨਾਂ ਦੀ? ਮੈਂ ਤਾਂ ਪਹਿਲਾਂ ਵੀ ਕਿਹਾ ਸੀ, ਤੁਹਾਡੀ ਤੁਹਾਡੀ ਆਪਸ ਦੇ ਵਿੱਚ ਕੋਈ ਸਾਂਝ ਹੈਗੀ ਆ ਵੀ ਇਕਜੁੱਟ ਹੈਗੇ ਤੁਸੀਂ, ਤੁਸੀਂ ਇੱਕ ਮਤ ਹੈਗੇ ਹੋ, ਤੁਸੀਂ ਆਹ ਮਰਿਆਦਾ ਲਾਗੂ ਕਰਵਾ ਸਕਦੇ ਹੋ, ਕਿਹੜੀ ਕਰਾਓਗੇ ਤੁਸੀਂ?
ਹਰ ਜਥੇਬੰਦੀ ਦੀ ਤੁਹਾਡੀ ਆਪੋ ਆਪਣੀ ਮਰਿਆਦਾ ਵਾ, ਜਿੰਨੀਆਂ ਤੁਹਾਡੇ ਜਥੇਬੰਦੀਆਂ ਓਨੀਆਂ ਮਰਿਆਦਾ ਵਾ। ਪਹਿਲਾਂ ਉਸ ਬੰਦੇ ਨੂੰ ਕਾਰਜ ਸ਼ੁਰੂ ਕਰ ਲੈਣ ਦਿਓ, ਉਹ ਕਾਰਜ ਕਰ ਤਾਂ ਲੈਣ ਦਿਓ। ਪਹਿਲਾਂ ਕਿਹਾ ਤਾਂ ਦੌੜੀਆਂ ਬਦਲ ਦੇਣਗੇ, ਬਾਣੀ ਬਦਲ ਦੇਣਗੇ, ਐਡੇ ਐਡੇ ਵੱਡੇ ਸ਼ਬਦ ਵਰਤੀ ਜਾਂਦੇ ਤੁਸੀਂ ਯਾਰ, ਸਿਰਫ ਇੱਕ ਮਿਸ਼ਨਰੀ ਕਾਲਜ ਤੋਂ ਪੜ੍ਹੇ ਹੋਣ ਕਰਕੇ। ਹੋ ਸਕਦਾ ਤਾਂ ਆਉਣ ਵਾਲੇ ਸਮੇਂ 'ਚ ਤੁਹਾਡੇ ਪੱਖ ਦੀ ਕਿੰਨੀਆਂ ਗੱਲਾਂ ਕਰ ਜਿਓ, ਫਿਰ ਕੀ ਕਰੋਗੇ? ਅਜੇ ਤੁਹਾਨੂੰ ਪਤਾ ਪਤਾ ਹੈ ਵੀ ਕੀ ਕਰਨਾ ਉਹਨੇ ਵਿਚਾਰੇ ਨੇ। ਹੱਦ ਹੈ ਯਾਰ ਤੁਹਾਡੇ ਵਾਲੀ। ਤੁਸੀਂ ਨਿੱਜੀ ਟੇਕ ਸਿੰਘ ਧਨੌਲਾ ਵੀ ਤਾਂ ਹੈਗਾ ਨਾ, ਉਹਨੂੰ ਵੀ ਤਾਂ ਜਥੇਦਾਰ ਐਲਾਨਿਆ ਨਾ, ਉਹਨਾਂ ਦਾ ਵਿਰੋਧ ਜੋ ਤੁਸੀਂ ਕੀਤਾ, ਕਿਸੇ ਬਾਬੇ ਨੇ ਜਾਂ ਜਿਹੜੇ ਹੁਣ ਵਿਰੋਧ ਕਰ ਰਹੇ ਨੇ, ਤੇ ਕਿਸੇ ਨੇ ਵੀ ਟੇਕ ਸਿੰਘ ਧਨੌਲਾ ਦਾ ਵਿਰੋਧ ਕੀਤਾ ਤਾਂ ਦੱਸਿਓ, ਕਿਉਂਕਿ ਉਹ ਇਹਨਾਂ ਦਾ ਆਪਣਾ ਬੰਦਾ, ਕਿਉਂਕਿ ਉਹ ਉਹਨਾਂ ਉਹਦੇ ਪਿੱਛੇ ਰਾਜਸੀ ਤਾਕਤਾਂ ਬਹੁਤ ਜ਼ਿਆਦਾ ਨੇ। ਇਕੱਲੇ ਇੱਕ ਆਮ ਪਰਿਵਾਰ ਤੋਂ, ਇੱਕ ਆਮ ਪਰਿਵਾਰ ਤੋਂ ਇੱਕ ਪਾਠੀ ਸਿੰਘ, ਉਹ ਤੋਂ ਬਾਅਦ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ, ਉਸ ਤੋਂ ਬਾਅਦ ਜਥੇਦਾਰ, ਕਿਉਂਕਿ ਆਮ ਘਰ ਦੇ ਵਿੱਚੋਂ ਹਨਾ, ਤਾਂ ਕਰਕੇ ਉਹਦਾ ਵਿਰੋਧ ਕਰੀ ਜਾਂਦੇ ਤੁਸੀਂ। ਜੇਕਰ ਤਗੜਾ ਬੰਦਾ ਕੋਈ ਬਾਬਾ ਹੁੰਦਾ, ਤੁਹਾਡੀ ਹਿੰਮਤ ਨਹੀਂ ਪੈਣੀ, ਤੁਸੀਂ ਜਾ ਕੇ ਪੈਰਾਂ 'ਚ ਮੱਥੇ ਟੇਕਣੇ ਸੀ ਜਾ ਕੇ। ਉਹਨੂੰ ਕਾਰਜ ਸ਼ੁਰੂ ਕਰ ਲੈਣ ਦਿਓ ਭਾਈ। ਪਹਿਲਾਂ ਜਿਹੜੀ ਗੱਲ ਕਰਨੀ ਆ ਉਹ ਇਹ ਗੱਲ ਕਰੋ ਵੀ ਜਥੇਦਾਰੀ ਬਦਲਣ ਦਾ ਸਿਸਟਮ ਤੁਹਾਡਾ ਮਾੜਾ ਆ, ਏਦਾਂ ਨਹੀਂ ਕਰੀਦਾ। ਜਿਹੜਾ ਸਾਰਿਆਂ ਨੇ, ਬਹੁਤ ਸਾਰੇ ਸੂਝਵਾਨ ਪ੍ਰਚਾਰਕਾਂ ਨੇ ਇਹ ਗੱਲ ਕੀਤੀ ਵੀ ਏਦਾਂ ਦੇ ਕੋਈ ਚੌਂਕੀਦਾਰ ਉਹਨੂੰ ਵੀ ਨਹੀਂ ਤੋਰਦਾ ਕੋਈ, ਜਿਹਦਾ ਤੁਸੀਂ ਤੋਰਦੇ ਹੋ, ਹਨਾ। ਮਤਲਬ ਉਹ ਕਾਰਨ ਦੱਸਿਆ ਜਾਵੇ, ਉਹ ਵਿਧੀ ਵਿਧਾਨ ਬਦਲਿਆ ਜਾਵੇ, ਗੱਲ ਇਸ ਚੀਜ਼ ਤੇ ਹੋਈ ਹੈ ਨਾ। ਪਰ ਤੁਸੀਂ ਤਾਂ ਵਿਰੋਧ ਸ਼ੁਰੂ ਕਰਤਾ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ। ਨਾ ਏਦਾਂ ਨਾ ਕਰਿਆ ਕਰੋ, ਸਿਆਣੇ ਬਣੋ, ਸਿਆਣੇ ਸੂਝਵਾਨ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।